ਹਾਂਜੀ, ਸਮੂਹ ਸਾਰੀ ਸਿੱਖ ਸੰਗਤ ਨੂੰ, ਵੀਡੀਓ ਵੇਖਣ ਵਾਲੇ ਮੇਰੇ ਸਾਰੇ ਵੀਰਾਂ ਨੂੰ, ਭੈਣ ਭਰਾਵਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਅੱਜ ਦੋਸਤੋ ਆਪਾਂ ਪਿੰਡ ਜੱਸੀ ਬਾਗਵਾਲੀ ਦੇ ਇਤਿਹਾਸੀ ਗੁਰੂ ਘਰ ਦੇ ਵਿੱਚ ਆਏ ਹੋਏ ਆ ਤੇ ਸਾਰੇ ਤੁਹਾਨੂੰ ਆਹ ਦਰਬਾਰ ਸਾਹਿਬ ਜੀ ਦੇ ਦਰਸ਼ਨ ਕਰਵਾ ਰਹੇ ਆ। ਤੇ ਸਾਡੇ ਨਾਲ ਬਾਬਾ ਜੀ, ਇੱਥੋਂ ਦੇ ਆਪਣੇ ਬਾਬਾ ਜੀ ਰਾਜਾ ਸਿੰਘ ਜੀ ਖਾਲਸਾ ਜੀ ਹੈਗਾ, ਇਹਨਾਂ ਤੋਂ ਜਾਣਕਾਰੀ ਲੈਣੇ ਜੀ ਆਪਣੇ ਗੁਰੂ ਘਰ ਦੇ ਇਤਿਹਾਸ ਬਾਰੇ। ਬਾਬਾ ਜੀ, ਸਾਰਿਆਂ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਆਪਣੇ ਗੁਰੂ ਘਰ ਦੇ ਇਤਿਹਾਸ ਬਾਰੇ ਕੋਈ ਥੋੜ੍ਹੀ ਸਿੱਖ ਸੰਗਤ ਨੂੰ ਚਾਨਣਾ ਪਾਓ ਜੀ।
ਪਿਆਰੀ ਸਾਧ ਸੰਗਤ ਜੀਓ, ਇਹ ਸਥਾਨ ਸਤਯੁਗੀ ਹੈ, ਜਿਸ ਦੇ ਵਿੱਚ ਸਭ ਤੋਂ ਪਹਿਲਾਂ ਜੋ ਸਾਖੀ ਦੇ ਵਿੱਚ ਭਾਈ ਸੰਤੋਖ ਸਿੰਘ ਨੇ ਲਿਖਿਆ ਕਿ ਰਾਮਚੰਦਰ ਜੀ, ਉਹਨਾਂ ਦੇ ਸੁਪੁੱਤਰ ਲਵ ਤੇ ਕੁਸ਼ ਇੱਥੇ ਉਹਨਾਂ ਨੇ ਇਸ਼ਨਾਨ ਪਾਣ ਕੀਤਾ ਸੀ, ਜਿਨ੍ਹਾਂ ਦਾ ਕਿ ਆਪਣੇ ਉਹਨਾਂ ਨੂੰ ਪਿਤਾ ਦੇ ਨਾਲ ਬਗਾਵਤ ਕਰਨ ਦਾ ਕਲੰਕ ਲੱਗਿਆ ਸੀ, ਇੱਥੇ ਉਹਨਾਂ ਦਾ ਉਹ ਲਹਿ ਗਿਆ ਸੀ, ਉਹ ਪਾਪ ਨਿਵਰਤ ਹੋ ਗਏ ਸੀ। ਉਸ ਤੋਂ ਬਾਅਦ ਪਿਆਰੀ ਸਾਧ ਸੰਗਤ, ਇੱਥੇ ਬਾਬਾ ਰਮਾਨੰਦ ਜੀ ਹੋਏ ਆ, ਜਿਨ੍ਹਾਂ ਦਾ ਪਿਛੋਕੜ ਪਿੰਡ ਜੋਗਾਨੰਦ। ਉਹ ਇੱਥੇ ਗਊਆਂ ਚਾਰਦੇ ਹੁੰਦੇ ਸੀ ਤੇ ਬਹੁਤ ਵੱਡੀ ਛੱਪੜੀ ਸੀ। ਜਦੋਂ ਉਹ ਗਊਆਂ ਚਾਰਦੇ ਸੀ ਤੇ ਲੋਕ ਆਮ ਜਿਵੇਂ ਆਪਾਂ ਝੇੜ ਕਰਦੇ ਹਾਂ, ਆਲੀ ਆਲੀ ਕਹਿ ਕੇ ਛੇੜਦੇ ਹੁੰਦੇ ਸੀ, ਜਿਵੇਂ ਆਪਾਂ ਆਜੜੀਆਂ ਨੂੰ, ਮਾਲ ਵਾਲੇ ਭਰਾਵਾਂ ਨੂੰ ਝੇੜਾਂ ਕਰਦੇ ਹਾਂ। ਫਿਰ ਇੱਥੇ ਨਾਰਦ ਮੁਨੀ ਜੀ ਪ੍ਰਗਟ ਹੋਏ। ਉਹਨਾਂ ਨੇ ਉਹਨਾਂ ਨੂੰ ਵਰ ਦਿੱਤਾ ਕਿ ਜੋ ਆਖੂ ਆਲੀ ਰਹੂ ਖਾਲੀ, ਜੋ ਆਖੂ ਰਮਾਨੰਦ ਹੋ ਜੂ ਆਨੰਦ। ਸਾਧ ਸੰਗਤ ਜੀਓ, ਫੇਰ ਉਹ ਇੱਥੇ ਤਪੱਸਿਆ ਕਰਦੇ ਸੀ, ਗਊਆਂ ਚਾਰਦੇ ਸੀ। ਉਸ ਤੋਂ ਬਾਅਦ ਸ਼ਹਿਨਸ਼ਾਹ ਪਿਤਾ ਅੰਮ੍ਰਿਤ ਕੇ ਦਾਤੇ ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸ੍ਰੀ ਮੁਕਤਸਰ ਸਾਹਿਬ ਜੀ ਦਾ ਜੰਗ ਫਤਿਹ ਕਰਕੇ ਸਾਧ ਸੰਗਤ ਦੇ ਨਗਰਾਂ ਨੂੰ ਤਾਰਦੇ ਹੋਏ ਪਿੰਡ ਕਾਲ ਚੜ੍ਹਾਣੀ, ਪਿੰਡ ਵਾਜਕ, ਹੋਰ ਨਗਰ ਪਿੰਡ ਕੋਟ ਗੁਰੂ ਕੇ, ਉਸ ਤੋਂ ਬਾਅਦ ਜਦੋਂ ਪਿੰਡ ਜੱਸੀ ਬਾਗਵਾਲੀ ਪੁੱਜੇ, ਗੁਰੂ ਸਾਹਿਬ ਨੇ ਆਪਣਾ ਘੋੜਾ ਜਦੋਂ ਉਸ ਛੱਪੜੀ ਵਿੱਚ ਦੀ ਲੰਘਾਇਆ, ਜਿੰਨਾ ਚਿਰ ਜਿੰਨੇ ਪਾਣੀ ਦੇ ਵਿੱਚ ਗੁਰੂ ਸਾਹਿਬ ਦੇ ਬਸਤਰ ਭਿੱਜ ਗਏ, ਘੋੜਾ ਭਿੱਜ ਗਿਆ, ਬੱਗਾ ਹੋ ਗਿਆ। ਜਦੋਂ ਗੁਰੂ ਸਾਹਿਬ ਘੋੜਾ ਪਹਿਲੇ ਬੰਨੇ ਲੈ ਕੇ ਨਿਕਲੇ ਤਾਂ ਸੰਗਤਾਂ ਨੇ ਪੁੱਛਿਆ ਕਿ ਇਹ ਕੀ ਸਤਿਗੁਰੂ ਜੀ ਕੌਤਕ ਹੋਇਆ? ਗੁਰੂ ਸਾਹਿਬ ਦਸਵੇਂ ਪਾਤਸ਼ਾਹ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਦੱਸਿਆ ਕਿ ਭਾਈ, ਇਹ 68 ਤੀਰਥਾਂ ਦੇ ਵਿੱਚੋਂ ਇੱਕ ਹੈ, ਸਤਯੁਗੀ ਤੀਰਥ ਹੈ, ਜਿਸ ਦੇ ਵਿੱਚ ਪਹਿਲਾਂ ਇਸ ਦਾ ਨਾਮ ਸਵੇਤਸਰ ਸੀ। ਸਵੇਤ ਦਾ ਅਰਥ ਵੀ ਹੈ ਬੱਗਾ, ਤੇ ਫਿਰ ਅੱਜ ਇਸ ਦਾ ਨਾਮ ਅਸੀਂ ਬਗਸਰ ਸਾਹਿਬ ਰੱਖਦੇ ਹਾਂ, ਕਿਉਂਕਿ ਸਾਡੇ ਬਸਤਰ ਬੱਗੇ ਹੋ ਗਏ, ਘੋੜਾ ਚਿੱਟਾ ਹੋ ਗਿਆ। ਗੁਰੂ ਸਾਹਿਬ ਇੱਥੇ 10-11 ਦਿਨ ਰਹੇ। ਗੁਰੂ ਸਾਹਿਬ ਨੇ ਸੰਗਤਾਂ ਨੂੰ ਤਾਰਿਆ, ਇਲਾਕਾ ਨਿਵਾਸੀ ਸੰਗਤਾਂ ਆਈਆਂ। ਇੱਥੋਂ ਦੇ ਚੌਧਰੀ ਸੁਫਨਾ ਸਿੰਘ ਸਰਾਂ ਨੇ ਗੁਰੂ ਸਾਹਿਬ ਨੂੰ ਘੋੜੇ ਭੇਟ ਕੀਤੇ ਤੇ ਲੁਬਾਣੇ ਸਿੱਖਾਂ ਵੱਲੋਂ 30 ਮਣ ਗੁੜ ਭੇਟਾ ਦੇ ਵਿੱਚ ਆਇਆ। ਉਸ ਦਿਨ ਗੁਰੂ ਸਾਹਿਬ ਨੇ ਲੰਗਰ ਨਹੀਂ ਬਣਾਇਆ, ਘੋੜਿਆਂ ਨੂੰ ਤੇ ਸੰਗਤਾਂ ਨੂੰ, ਸਿੰਘਾਂ ਨੂੰ ਗੁੜ ਹੀ ਛਕਾਇਆ। ਤੇ ਧੰਨ ਬਾਬਾ ਰਮਾਨੰਦ ਜੀ ਜੋ ਸਮਾਧ ਆ, ਇਹਨਾਂ ਦੇ ਕੋਲੇ ਆ ਕੇ ਉਹ ਰਹੇ, ਜਿਸ ਦੇ ਵਿੱਚ ਗੁਰੂ ਸਾਹਿਬ ਨੇ ਬਚਨ ਉਚਾਰਨ ਕੀਤਾ, ਜੱਸੀ ਆਏ ਚੱਲੇ ਗੁੜ ਖਾਏ ਚੱਲੇ। ਤੇ ਗੁਰੂ ਸਾਹਿਬ ਦਾ ਇਹ ਵੀ ਬਚਨ ਹੋਇਆ ਕਿ ਮੇਰਾ ਸਿੱਖ ਸਭ ਤੋਂ ਪਹਿਲਾਂ ਬਾਬਾ ਰਮਾਨੰਦ ਜੀ ਤੁਹਾਨੂੰ ਮੱਥਾ ਟੇਕੂਗਾ। ਬਾਬਾ ਰਮਾਨੰਦ ਜੀ ਸਮਾਧ ਬਣੀ ਹੋਈ ਹੈ। ਉਸ ਤੋਂ ਬਾਅਦ ਗੁਰਦੁਆਰਾ ਬਕਸਰ ਸਾਹਿਬ ਪਾਤਸ਼ਾਹੀ ਦਸਵੀਂ, ਜਿਨ੍ਹਾਂ ਦਾ ਮੁੱਖ ਪ੍ਰਬੰਧ ਸ਼੍ਰੋਮਣੀ ਸੇਵਾ ਰਤਨ, ਸ਼੍ਰੋਮਣੀ ਪੰਥ ਰਤਨ ਸਿੰਘ ਸਾਹਿਬ ਜਥੇਦਾਰ ਬਾਬਾ ਬਲਵੀਰ ਸਿੰਘ ਜੀ 96 ਕਰੋੜੀ ਬੁੱਢਾ ਦਲ ਦੇ ਕੋਲੇ ਮੁੱਖ ਪ੍ਰਬੰਧ ਹੈ, ਜਿਨ੍ਹਾਂ ਵੱਲੋਂ ਇੱਥੇ ਲਾਏ ਗਏ ਸੇਵਾਦਾਰ ਜਥੇਦਾਰ ਬਾਬਾ ਸ਼ੇਰ ਸਿੰਘ ਜੀ, ਇੱਥੋਂ ਦੇ ਗ੍ਰੰਥੀ ਭਾਈ ਰਾਜਾ ਸਿੰਘ ਜੀ ਤੇ ਸਮੂਹ ਇਲਾਕਾ ਨਿਵਾਸੀ ਸੰਗਤਾਂ ਇੱਥੇ ਮੱਸਿਆ ਦਾ ਦਿਹਾੜਾ ਮਨਾਉਂਦੀਆਂ ਨੇ। ਮੱਸਿਆ ਨੂੰ ਇਕੱਠ ਹੁੰਦਾ ਹੈ ਸੰਗਤਾਂ ਦਾ। ਉਸ ਤੋਂ ਬਾਅਦ ਮਾਘੀ ਦਾ ਜੋੜ ਮੇਲਾ, ਜੋ ਗੁਰੂ ਸਾਹਿਬ ਨੇ, ਸੰਗਤਾਂ ਨੇ ਗੁਰੂ ਸਾਹਿਬ ਨੂੰ ਪੁੱਛਿਆ ਕਿ ਸਤਿਗੁਰੂ ਜੀ ਮਹਾਤਮ ਦੱਸੋ। ਉਸ ਵੇਲੇ ਗਰਮੀ ਦਾ ਮਹੀਨਾ ਸੀ। ਗੁਰੂ ਸਾਹਿਬ ਨੇ ਆਖਿਆ ਕਿ ਭਾਈ, ਇਹਦਾ ਮਹਾਤਮ ਜੀਹਤੋਂ ਮਾਘੀ ਦਾ ਇਸ਼ਨਾਨ ਸ੍ਰੀ ਮੁਕਤਸਰ ਸਾਹਿਬ ਵਿਖੇ ਨਾ ਕੀਤਾ ਜਾਵੇ, ਨਾ ਜਾਇਆ ਜਾਵੇ ਤੇ ਇੱਥੇ ਆ ਕੇ ਇਸ਼ਨਾਨ ਕਰੇਗਾ, ਉੱਥੋਂ ਦੇ ਫਲ ਮਹਾਤਮ ਦੇ ਬਰਾਬਰ ਦਾ ਹੋਵੇਗਾ। ਸਿੱਖ ਸੰਗਤਾਂ ਇੱਥੇ ਮਾਘੀ ਦਾ ਜੋੜ ਮੇਲਾ ਮਨਾਉਂਦੀਆਂ ਨੇ। ਘੱਟੋ ਘੱਟ 4-5 ਦਿਨ ਸਮਾਗਮ ਰਹਿੰਦੇ ਨੇ। ਸ੍ਰੀ ਅਖੰਡ ਪਾਠ ਸਾਹਿਬ ਆਰੰਭ ਹੁੰਦੇ ਨੇ। ਲੋਹੜੀ ਦਾ ਤਿਉਹਾਰ, ਉਹਦੇ ਬਾਬਾ ਰਮਾਨੰਦ ਜੀ ਸਮਾਧ ਤੇ ਉਹਨਾਂ ਦਾ ਪਿਛੋਕੜ, ਉਹਨਾਂ ਦਾ ਨਗਰ ਯੋਗਾਨੰਦ ਤੋਂ ਸੰਗਤਾਂ ਆ ਕੇ ਹਾਜ਼ਰੀਆਂ ਭਰਦੀਆਂ। ਦੂਸਰੇ ਦਿਨ ਮਾਘੀ ਦਾ ਜੋੜ ਮੇਲਾ ਲੱਗਦਾ ਤੇ ਫਿਰ ਖੇਡਾਂ ਆ ਸਾਰਾ ਇਹ ਮੇਲਾ ਸਮਾਪਤ ਹੁੰਦਾ ਹੈ। ਇਹ ਸਾਧ ਸੰਗਤ ਜੀਓ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਚਰਨ ਛੋਹ ਪ੍ਰਾਪਤ ਗੁਰਦੁਆਰਾ। ਆਪ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਕਿ ਇਸ ਗੁਰਦੁਆਰਾ ਸਾਹਿਬ ਦੀ ਕਾਰ ਸੇਵਾ ਦਿੱਲੀ ਵਾਲੇ ਮਹਾਂਪੁਰਖ ਬਾਬਾ ਬਚਨ ਸਿੰਘ ਜੀ, ਉਹਨਾਂ ਦੇ ਸੇਵਾਦਾਰ ਬਾਬਾ ਚਰਨਜੀਤ ਸਿੰਘ ਜੀ ਵੱਲੋਂ ਨਿਭਾ ਰਹੇ ਨੇ, ਜੋ ਕਿ ਨਵਾਂ ਲੰਗਰ ਹਾਲ ਤਿਆਰ ਹੋ ਚੁੱਕਿਆ ਹੈ। ਹੋਰ ਇਮਾਰਤ ਦੀ ਢਾਵਾ ਢਵਾਈ ਤੇ ਸੇਵਾ ਚੱਲ ਰਹੀ ਹੈ। ਸਿੱਖ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਕਿ ਗੁਰੂ ਘਰ ਦੀਆਂ ਹਾਜ਼ਰੀਆਂ ਭਰਿਆ ਕਰੋ ਭਾਈ, ਤੇ ਗੁਰੂ ਘਰ ਦੇ ਖੁਸ਼ੀ ਪ੍ਰਾਪਤ ਕਰਿਆ ਕਰੋ। ਤੇ ਸਾਧ ਸੰਗਤ ਜੀਓ, ਚੱਲਦੀ ਹੋਈ ਕਾਰ ਸੇਵਾ ਦੇ ਵਿੱਚ ਦਸਾਂ ਨੌਹਾਂ ਦੀ ਕਿਰਤ ਕਮਾਈ ਦੇ ਵਿੱਚੋਂ ਆਪਣਾ ਦਸਵੰਧ ਕੱਢਿਆ ਕਰੋ। ਗੁਰੂ ਕਿਰਪਾ ਕਰਨ ਭਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਸਾਰਿਆਂ ਨੂੰ ਬੇਨਤੀ ਹੈ ਕਿ ਇਹ ਵੀਡੀਓ ਜੇ ਤੁਹਾਨੂੰ ਵਧੀਆ ਚੰਗੀ ਲੱਗੇ ਤਾਂ ਬਾਈ ਬਣ ਕੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ, ਤਾਂ ਕਿ ਇੰਨੇ ਨਾਲ ਸਾਡਾ ਹੌਸਲਾ ਬਣ ਜਾਂਦਾ। ਅੱਗੇ ਤੋਂ ਤੁਹਾਨੂੰ ਵਧੀਆ ਸਾਫ਼ ਸੁਥਰੀਆਂ ਤੇ ਸੱਚੀਆਂ ਇਹੋ ਜਿਹੀਆਂ ਵੀਡੀਓ ਲੈ ਕੇ ਆਵਾਂਗੇ। ਤੁਹਾਡਾ ਆਪਣਾ ਬਾਈ ਸਿੱਧੂ ਬਾਈ ਬਠਿੰਡੇ ਤੋਂ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।